ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਪੰਜਾਬੀ ਫੂਡ ਹੈਂਡਸ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਜੀ ਕਾਲੇ ਚਨੇ ਦੀ ਸਬਜ਼ੀ, ਜਿਹੜੀ ਆਪਾਂ ਬਹੁਤ ਹੀ ਸਿੰਪਲ ਤਰੀਕੇ ਨਾਲ ਬਣਾਵਾਂਗੇ ਤੇ ਇਹਦੇ ਵਿੱਚ ਜਿਹੜੇ ਮਸਾਲੇ ਆ ਉਹ ਵੀ ਘੱਟ ਤੋਂ ਘੱਟ ਯੂਜ਼ ਕਰਾਂਗੇ। ਚਲੋ ਜੀ ਆਪਾਂ ਰੈਸਪੀ ਨੂੰ ਸ਼ੇਅਰ ਕਰਦੇ ਹਾਂ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਚਲੋ ਜੀ ਰੈਸਪੀ ਸ਼ੇਅਰ ਕਰਦੇ ਹਾਂ। ਇਹਦੇ ਲਈ ਆਪਾਂ ਲਏ ਸੀ ਜੀ ਚਾਰ ਸੌ ਗ੍ਰਾਮ ਕਾਲੇ ਚਨੇ। ਇਹਨਾਂ ਨੂੰ ਆਪਾਂ ਪੰਜ ਘੰਟੇ ਪਹਿਲਾਂ ਜਿਹੜਾ ਪਾਣੀ 'ਚ ਭਿਉਂ ਕੇ ਰੱਖ ਦਿੱਤਾ ਸੀ ਤੇ ਹੁਣ ਨਰਮ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਕੁੱਕਰ ਦੇ ਵਿੱਚ ਕੱਢ ਲਵਾਂਗੇ ਤੇ ਇਹਦੇ ਵਿੱਚ ਆਪਾਂ ਡੇਢ ਲੀਟਰ ਪਾਣੀ ਦਾ ਐਡ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਇੱਕ ਚਮਚਾ ਜਿਹੜਾ ਨਮਕ ਦਾ ਐਡ ਕਰਾਂਗੇ ਤਾਂ ਕਿ ਜਿਹੜੇ ਚੰਗੀ ਤਰ੍ਹਾਂ ਇਹ ਬੋਇਲ ਹੋ ਸਕਣ। ਹੁਣ ਆਪਾਂ ਜਿਹੜਾ ਕੁੱਕਰ ਨੂੰ ਇਸ ਤਰੀਕੇ ਨਾਲ ਬੰਦ ਕਰ ਦਾਂਗੇ ਤੇ ਇਹਨੂੰ ਬੋਇਲ ਹੋਣ ਲਈ ਰੱਖ ਦਾਂਗੇ। ਚਨੇ ਬੋਇਲ ਕਰਨ ਦੇ ਲਈ ਆਪਾਂ ਚਾਰ ਤੋਂ ਪੰਜ ਸੀਟੀਆਂ ਜਿਹੜੀਆਂ ਲਗਾਉਣੀਆਂ ਕੁੱਕਰ ਦੀਆਂ। ਚਾਰ ਤੋਂ ਪੰਜ ਵਿਸਲਾਂ ਦੇ ਵਿੱਚ ਜਿਹੜਾ ਇਹ ਚਨੇ ਆ ਚੰਗੀ ਤਰ੍ਹਾਂ ਕੁੱਕ ਹੋ ਜਾਣਗੇ। ਚਨੇ ਦੀ ਜਿਹੜੀ ਸਬਜ਼ੀ ਹੈ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ ਤੇ ਇਹਨੂੰ ਬਿਲਕੁਲ ਘੱਟ ਮਸਾਲਿਆਂ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਹੁਣ ਆਪਣੇ ਕੁੱਕਰ ਦੀਆਂ ਚਾਰ ਵਿਸਲਾਂ ਹੋ ਚੁੱਕੀਆਂ ਜੀ। ਚਾਰ ਤੋਂ ਪੰਜ ਵਿਸਲਾਂ ਦੇ ਵਿੱਚ ਚੰਗੀ ਤਰ੍ਹਾਂ ਜਿਹੜੇ ਚਨੇ ਆ ਉਹ ਪੱਕ ਜਾਂਦੇ ਆ। ਹੁਣ ਆਪਾਂ ਇਹਦੀ ਵਿਸਲ ਨੂੰ ਚੰਗੀ ਤਰ੍ਹਾਂ ਜਿਹੜਾ ਕੱਢ ਲਾਂਗੇ ਹੱਥ ਨਾਲ ਇਸ ਤਰੀਕੇ ਨਾਲ, ਤਾਂ ਕਿ ਜਿਹੜੀ ਸਟੀਮ ਆ ਸਾਰੀ ਬਾਹਰ ਨਿਕਲ ਜੇ। ਹੁਣ ਆਪਾਂ ਦੇਖਦੇ ਹਾਂ ਜੀ ਜਿਹੜੇ ਚਨੇ ਆ ਉਹ ਪੱਕ ਗਏ। ਚਨੇ ਜਿਹੜੇ ਚੰਗੀ ਤਰ੍ਹਾਂ ਪੱਕ ਚੁੱਕੇ, ਤੁਸੀਂ ਦੇਖ ਸਕਦੇ ਹੋ ਜੀ ਬਹੁਤ ਵਧੀਆ ਕੁੱਕ ਹੋਏ ਆ, ਬਿਲਕੁਲ ਨਰਮ ਹੋ ਗਏ ਆ। ਹੁਣ ਆਪਾਂ ਜਿਹੜਾ ਇਹਨਾਂ ਦੇ ਵਾਸਤੇ ਜਿਹੜਾ ਮਸਾਲਾ ਤਿਆਰ ਕਰਾਂਗੇ। ਇਹਦੇ ਲਈ ਆਪਾਂ ਲਏ ਆ ਜੀ ਚਾਰ ਤੋਂ ਜਿਹੜੇ ਚਮਚਾ ਜਿਹੜੇ ਤੇਲ ਦੇ ਲਏ ਆ। ਆਪਾਂ ਇੱਥੇ ਸਰ੍ਹੋਂ ਦਾ ਤੇਲ ਯੂਜ਼ ਕੀਤਾ, ਤੁਸੀਂ ਕੋਈ ਵੀ ਕੁਕਿੰਗ ਆਇਲ ਯੂਜ਼ ਕਰ ਸਕਦੇ ਹੋ। ਜਿਹੜਾ ਤੇਲ ਆ ਪੂਰੀ ਤਰ੍ਹਾਂ ਨਾਲ ਜਿਹੜਾ ਗਰਮ ਹੋ ਚੁੱਕਿਆ। ਹੁਣ ਇਹਦੇ ਵਿੱਚ ਆਪਾਂ ਜਿਹੜਾ ਜੀਰਾ ਐਡ ਕਰਾਂਗੇ। ਤੇਲ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਗਰਮ ਕਰ ਲੈਣਾ। ਇੱਕ ਚਮਚਾ ਆਪਾਂ ਜਿਹੜਾ ਜੀਰਾ ਐਡ ਕੀਤਾ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਜੀਰਾ ਹੈਗਾ ਜਿਹੜਾ ਆਪਣਾ, ਇਹਦਾ ਕਲਰ ਚੇਂਜ ਹੋ ਚੁੱਕਿਆ।
ਕਲਰ ਕਲਰ ਜਿਹੜਾ ਬਰਾਊਨ ਜਿਹਾ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਲਸਣ ਅਤੇ ਜਿਹੜਾ ਹਰੀਆਂ ਮਿਰਚਾਂ ਦੀ ਪੇਸਟ ਬਣਾ ਕੇ ਰੱਖੀ ਸੀ, ਇਹਨੂੰ ਇਹ 'ਚ ਐਡ ਕਰ ਦਾਂਗੇ ਅਤੇ ਇਹਨੂੰ ਇੱਕ ਤੋਂ ਦੋ ਮਿੰਟ ਤੱਕ ਘੱਟ ਫਲੇਮ 'ਤੇ ਜਿਹੜਾ ਇਸੇ ਤਰ੍ਹਾਂ ਪਕਾਵਾਂਗੇ। ਹੁਣ ਆਪਾਂ ਇਹਦੇ ਵਿੱਚ ਜਿਹੜੇ ਪਿਆਜ਼ ਸੀਗੇ, ਆਪਾਂ ਮਿਕਸੀ 'ਚ ਪੀਸ ਕੇ ਰੱਖ ਲਏ ਸੀ ਅਤੇ ਇਹਨਾਂ ਨੂੰ ਇਹਦੇ ਵਿੱਚ ਐਡ ਕਰ ਦਾਂਗੇ ਅਤੇ ਚੰਗੀ ਤਰ੍ਹਾਂ ਜਿਹੜਾ ਇਹਨਾਂ ਨੂੰ ਭੁੰਨ ਲਾਂਗੇ। ਇਹਨਾਂ ਨੂੰ ਦੋ ਤੋਂ ਤਿੰਨ ਮਿੰਟ ਤੱਕ ਜਿਹੜਾ ਘੱਟ ਫਲੇਮ 'ਤੇ ਆਪਾਂ ਇਸੇ ਤਰ੍ਹਾਂ ਜਿਹੜਾ ਭੁੰਨਣਾ, ਜਦੋਂ ਤੱਕ ਇਹ ਜਿਹੜੇ ਗੋਲਡਨ ਬਰਾਊਨ ਨਹੀਂ ਹੋ ਜਾਂਦੇ। ਮਸਾਲੇ ਨੂੰ ਆਪਾਂ ਜਿੰਨਾ ਭੁੰਨਾਂਗੇ, ਉਨੀ ਜ਼ਿਆਦਾ ਜਿਹੜੀ ਆਪਣੀ ਗ੍ਰੇਵੀ ਹੈ ਟੇਸਟੀ ਬਣੂਗੀ। ਇਸੇ ਤਰੀਕੇ ਨਾਲ ਇਹਨੂੰ ਫਰਾਈ ਕਰਦੇ ਰਹਿਣਾ। ਹੁਣ ਜਿਹੜੇ ਆਪਣੇ ਪਿਆਜ਼ ਹੈਗੇ ਚੰਗੀ ਤਰ੍ਹਾਂ ਜਿਹੜੇ ਫਰਾਈ ਹੋ ਚੁੱਕੇ ਆ, ਇਹਨਾਂ ਦਾ ਕਲਰ ਵੀ ਚੇਂਜ ਹੋ ਗਿਆ ਪਹਿਲਾਂ ਨਾਲੋਂ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਜਿਹੜੇ ਐਡ ਕਰਾਂਗੇ ਅਤੇ ਮਸਾਲੇ ਆਪਾਂ ਬਹੁਤ ਹੀ ਘੱਟ ਵਰਤੇ ਇਹਦੇ ਵਿੱਚ। ਇੱਕ ਚਮਚਾ ਜਿਹੜਾ ਆਪਾਂ ਨਮਕ ਦਾ ਇਹਦੇ ਵਿੱਚ ਪਾਵਾਂਗੇ। ਤੁਸੀਂ ਉਹਦੇ ਟੇਸਟ ਦੇ ਅਕੋਰਡਿੰਗ ਜਿਹੜਾ ਨਮਕ ਯੂਜ਼ ਕਰਨਾ ਅਤੇ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਇੱਕ ਚਮਚ ਪਾਇਆ ਜੀ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚਾ ਆਪਾਂ ਜਿਹੜਾ ਹਲਦੀ ਪਾਊਡਰ ਪਾਵਾਂਗੇ ਅਤੇ ਨਾਲ ਨਾਲ ਜਿਹੜਾ ਤੜਕੇ ਨੂੰ ਚੰਗੀ ਤਰ੍ਹਾਂ ਨਾਲ ਹਿਲਾਉਂਦੇ ਰਹਿਣਾ ਤਾਂ ਕਿ ਥੱਲੇ ਨਾ ਲੱਗ ਜੇ ਅਤੇ ਇਹਨੂੰ ਘੱਟ ਫਲੇਮ 'ਤੇ ਰੱਖਾਂਗੇ। ਅੱਧਾ ਚਮਚ ਜਿਹੜਾ ਆਪਾਂ ਰੋਸਟਡ ਜੀਰਾ ਪਾਊਡਰ ਸੀਗਾ ਇਹਦਾ ਪਾਇਆ, ਇਹਦੇ ਨਾਲ ਇਹ ਟੇਸਟ ਆ ਬਹੁਤ ਵਧੀਆ ਆਊਗਾ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਮਸਾਲਾ ਨੂੰ ਮਿਕਸ ਕਰ ਲਾਂਗੇ। ਇਸੇ ਤਰੀਕੇ ਨਾਲ ਇਹਨੂੰ ਘੱਟ ਫਲੇਮ 'ਤੇ ਜਿਹੜਾ ਹੌਲੀ ਹੌਲੀ ਪਕਾਉਂਦੇ ਰਵਾਂਗੇ। ਇਸ ਨੂੰ ਆਪਾਂ ਚੰਗੇ ਤਰੀਕੇ ਨਾਲ ਜਿਹੜਾ ਭੁੰਨ ਲੈਣਾ ਤਾਂ ਕਿ ਜਿਹੜੀ ਗ੍ਰੇਵੀ ਆਪਣੀ ਟੇਸਟੀ ਬਣੇ। ਜਿੰਨਾ ਚਿਰ ਇਹ ਜਿਹੜਾ ਘਿਓ ਨਹੀਂ ਛੱਡ ਦਿੰਦੇ, ਓਨਾ ਚਿਰ ਤੱਕ ਇਹਨੂੰ ਭੁੰਨਦੇ ਰਹਿਣਾ। ਹੁਣ ਆਪਣੇ ਜਿਹੜਾ ਮਸਾਲਾ ਉਹ ਪੂਰੀ ਤਰ੍ਹਾਂ ਨਾਲ ਭੁੱਜ ਗਿਆ। ਹੁਣ ਆਪਾਂ ਇਹਦੇ ਵਿੱਚ ਦੋ ਟਮਾਟਰ ਜਿਹੜੇ ਪੀਸ ਕੇ ਰੱਖੇ ਸੀ, ਇਹਨਾਂ ਨੂੰ ਆਪਾਂ ਇਹਦੇ ਵਿੱਚ ਐਡ ਕਰ ਲਾਂਗੇ। ਜਿਹੜਾ ਟਮਾਟਰ ਦੇ ਨਾਲ ਆ ਜਿਹੜਾ ਸਬਜ਼ੀ ਦਾ ਟੇਸਟ ਆ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ। ਚੰਗੀ ਤਰ੍ਹਾਂ ਆਪਾਂ ਮਸਾਲੇ ਦੇ ਵਿੱਚ ਇਹਨਾਂ ਨੂੰ ਮਿਕਸ ਕਰ ਲਾਂਗੇ ਅਤੇ ਇੱਕ ਤੋਂ ਦੋ ਮਿੰਟ ਤੱਕ ਜਿਹੜਾ ਘੱਟ ਫਲੇਮ 'ਤੇ ਇਹਨਾਂ ਨੂੰ ਵੀ ਇਸੇ ਤਰ੍ਹਾਂ ਆਪਾਂ ਭੁੰਨ ਲਾਂਗੇ ਤਾਂ ਕਿ ਚੰਗੀ ਤਰ੍ਹਾਂ ਜਿਹੜੇ ਮਸਾਲੇ ਦੇ ਵਿੱਚ ਮਿਕਸ ਹੋ ਜਾਣ। ਅਤੇ ਹੁਣ ਆਪਾਂ ਜਿਹੜੇ ਛੋਲੇ ਉਬਾਲੇ ਸੀਗੇ, ਇਹਨਾਂ ਨੂੰ ਆਪਾਂ ਦੋ ਕੜਛੀਆਂ ਪੀਹ ਕੇ ਪੀਸ ਕੇ ਰੱਖ ਲਿਆ ਸੀਗਾ ਤਾਂ ਕਿ ਜਿਹੜੀ ਇਹਦੀ ਤਰੀ ਹੈਗੀ, ਗ੍ਰੇਵੀ ਬਹੁਤ ਹੀ ਜ਼ਿਆਦਾ ਸੰਘਣੀ ਬਣ ਸਕੇ। ਇਸ ਤਰੀਕੇ ਨਾਲ ਤੁਸੀਂ ਦੋ ਕੜਛੀਆਂ ਚਣੇ ਉਬਲੇ ਚਣੇ ਵਿੱਚੋਂ ਕੱਢ ਲੈਣੇ ਅਤੇ ਉਹਨੂੰ ਚੰਗੀ ਤਰ੍ਹਾਂ ਜਿਹੜਾ ਪੀਸ ਕੇ ਇਹਦੇ ਵਿੱਚ ਐਡ ਕਰ ਲੈਣਾ।
ਤੇ ਇਹਨੂੰ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ ਨਾਲ ਜਿਹੜੀ ਇਹਦੀ ਗ੍ਰੇਵੀ ਆ ਬਹੁਤ ਹੀ ਜ਼ਿਆਦਾ ਵਧੀਆ ਬਣਦੀ ਆ। ਇਸੇ ਤਰੀਕੇ ਨਾਲ ਇਹਨੂੰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਾਂਗੇ। ਚਨੇ ਆ ਜਿਹੜੇ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਚੁੱਕੇ ਆ। ਹੁਣ ਆਪਾਂ ਜਿਹੜਾ ਕੁੱਕਰ ਦੇ ਵਿੱਚ ਇਹ ਮਸਾਲੇ ਨੂੰ ਆਪਾਂ ਐਡ ਕਰਾਂਗੇ। ਚਨੇ ਆਪਣੇ ਬੋਇਲ ਹੋ ਚੁੱਕੇ ਸੀ। ਹੁਣ ਆਪਾਂ ਜਿਹੜਾ ਮਸਾਲਾ ਇਹਦੇ ਵਿੱਚ ਐਡ ਕਰ ਲਾਂਗੇ ਇਸ ਤਰੀਕੇ ਨਾਲ। ਮਸਾਲੇ ਨੂੰ ਆਪਾਂ ਇਸੇ ਤਰੀਕੇ ਨਾਲ ਜਿਹੜਾ ਚਨੇ ਦੇ ਵਿੱਚ ਐਡ ਕਰਨਾ ਤੇ ਪਾਣੀ ਆ ਜਿਹੜਾ ਇਹਦਾ ਵੱਖ ਨਹੀਂ ਕਰਨਾ। ਇਹਦੇ ਵਿੱਚ ਹੀ ਜਿਹਦਾ ਜਿਹੜੀ ਇਹਦੀ ਤਾਕਤ ਹੁੰਦੀ ਹੈ ਇਸੇ ਪਾਣੀ 'ਚ, ਤੇ ਆਪਾਂ ਇਸੇ ਪਾਣੀ ਦੇ ਵਿੱਚ ਹੀ ਜਿਹੜਾ ਇਸ ਤਰੀਕੇ ਨਾਲ ਹੀ ਮਸਾਲਾ ਐਡ ਕਰ ਲੈਣਾ। ਹੁਣ ਆਪਾਂ ਇਹਨੂੰ ਜਿਹੜਾ ਵਿਸਲ ਕੱਢ ਦੇਣੀ ਹੈ ਇਹਦੀ, ਤੇ ਦੋ ਤੋਂ ਤਿੰਨ ਮਿੰਟ ਤੱਕ ਇਹਨੂੰ ਜਿਹੜਾ ਘੱਟ ਫਲੇਮ 'ਤੇ ਆਪਾਂ ਇਹਨੂੰ ਪਕਾ ਲਾਂਗੇ। ਵਿਸਲ ਨੂੰ ਆਪਾਂ ਕੱਢ ਕੇ ਰੱਖ ਦਾਂਗੇ। ਹੁਣ ਜਿਹੜੇ ਦੋ ਤੋਂ ਤਿੰਨ ਮਿੰਟ ਹੋ ਚੁੱਕੇ ਆ, ਜਿਹੜਾ ਮਸਾਲਾ ਚੰਗੀ ਤਰ੍ਹਾਂ ਵਿੱਚ ਇਹਦੇ ਰਚ ਗਿਆ, ਮਿਕਸ ਹੋ ਗਿਆ। ਤੁਸੀਂ ਦੇਖ ਸਕਦੇ ਹੋ ਸਬਜ਼ੀ ਦਾ ਕਲਰ ਬਹੁਤ ਸੋਹਣਾ ਬਣਿਆ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਇੱਕ ਤੋਂ ਦੋ ਚਮਚਾ ਜਿਹੜੇ ਕਸੂਰੀ ਮੇਥੀ ਐਡ ਕਰ ਸਕਦੇ, ਤੁਸੀਂ ਇਹਦੀ ਜਗ੍ਹਾ 'ਤੇ ਧਨੀਆ ਵੀ ਐਡ ਕਰ ਸਕਦੇ ਹੋ, ਹਰਾ ਧਨੀਆ। ਇਹਦੇ ਨਾਲ ਹੀ ਆਪਾਂ ਜਿਹੜਾ ਅੱਧਾ ਚਮਚ ਗਰਮ ਮਸਾਲਾ ਪਾਵਾਂਗੇ। ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਸਬਜ਼ੀ ਆ ਜਿਹੜੀ ਆਪਣੀ ਬਣ ਕੇ ਤਿਆਰ ਹੈ ਜੀ ਚਨੇ ਦੀ, ਬਹੁਤ ਹੀ ਜ਼ਿਆਦਾ ਸੋਹਣੀ ਬਣੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣੀ ਆ। ਜੇਕਰ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਤੇ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। Thank you.